Hamdard TV Canada ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਕੱਲ ਦਾ ਇੱਕ ਇਸ਼ੂ ਸੀ ਜਿਹੜਾ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਰਿਹਾ ਸੀ, ਉਹ ਸੀ ਕਿ ਪਿੰਡ ਸੀਹਾਂ ਦੌਦ ਦੇ ਵਿੱਚ ਮੌਜੂਦ ਹਾਂ, ਜ਼ਿਲ੍ਹਾ ਲੁਧਿਆਣਾ ਦਾ ਇਹ ਪਿੰਡ ਹੈ ਤੇ ਇਸ ਵੇਲੇ ਅਸੀਂ ਘਰ ਦੇ ਬਾਹਰ ਮੌਜੂਦ ਹਾਂ ਜਿੱਥੇ ਕੱਲ ਬੱਚਾ ਇੱਕ ਅਗਵਾ ਕੀਤਾ ਗਿਆ ਸੀ, ਭਵਪ੍ਰੀਤ ਸਿੰਘ, ਜਿਸ ਦੀ ਉਮਰ ਮਹਿਜ਼ 7 ਸਾਲ ਸੀ ਤੇ ਦੋ ਅਗਵਾਕਾਰਾਂ ਦੇ ਵੱਲੋਂ ਉਹਨੂੰ ਅਗਵਾ ਕਰ ਲਿਆ ਗਿਆ ਸੀ। ਤੇ ਇਸ ਵੇਲੇ ਸਿੱਧੀਆਂ ਤਸਵੀਰਾਂ ਤੁਹਾਨੂੰ ਘਰ ਦੇ ਬਾਹਰੋਂ ਦਿਖਾ ਰਹੇ ਹਾਂ ਤੇ ਜਿੱਥੇ ਉਸ ਘਰ ਦੇ ਵਿੱਚ ਪਿੰਡ ਦੇ ਵਿੱਚ ਜਿਹੜੇ ਲੋਕ ਨੇ, ਪਿੰਡ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਤੇ ਉਹ ਵੇਖਣ ਵਾਸਤੇ ਕਿ ਬੱਚਾ ਆਏਗਾ। ਤੇ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਵੱਲੋਂ ਵੀ ਇੱਕ ਬਹੁਤ ਹੀ ਚੰਗੇ ਤਰੀਕੇ ਦੇ ਨਾਲ, ਮੁਸਤੈਦੀ ਦੇ ਨਾਲ ਜਿਹੜਾ ਹੈਗਾ ਇਸ ਬੱਚੇ ਨੂੰ ਜਿਹੜੇ ਅਗਵਾ ਕਰਕੇ ਲੈ ਕੇ ਗਿਆ ਸੀ ਉਹਨਾਂ ਤੋਂ ਛੁਡਾ ਲਿਆ ਗਿਆ। ਤੇ ਇਹ ਸਿੱਧੀਆਂ ਤਸਵੀਰਾਂ ਇਸ ਵੇਲੇ ਪਿੰਡ ਸੀਹਾਂ ਦੌਦ ਤੋਂ ਤੁਹਾਨੂੰ ਦਿਖਾ ਰਹੇ ਹਾਂ ਤੇ ਤੁਸੀਂ ਸਾਡੇ ਨਾਲ ਬਣੇ ਰਹੋ। ਇਸ ਵੇਲੇ ਐਮਐਲਏ ਗੱਜਣ ਮਾਜਰਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਬਜ਼ੁਰਗਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਵਰਪ੍ਰੀਤ ਦੇ ਜਿਹੜੇ ਦਾਦਾ ਜੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੋ।
ਹਾਂਜੀ ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਬੱਚਾ ਮਿਲ ਗਿਆ ਜੀ, ਸਹੀ ਸਲਾਮਤ ਮਿਲ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਸਾਡੇ?
ਹਾਂਜੀ, ਅਸੀਂ ਕਹਿੰਦੇ ਜੀ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਹੈ, ਬਹੁਤ ਮਿਹਨਤ ਨਾਲ ਇਹਨਾਂ ਨੇ ਕੀਤੀ ਹੈ ਤੇ ਬੱਚਾ ਸਾਡਾ ਸਹੀ ਸਲਾਮਤ ਮਿਲਿਆ ਜੀ। ਬਹੁਤ ਅਸੀਂ ਸਰਕਾਰ ਦੇ ਮਤਲਬ ਧੰਨਵਾਦੀ ਰਿਣੀ ਹਾਂ।
ਤੁਸੀਂ ਕਿੰਨੀ ਆਸ ਰੱਖਦੇ ਸੀ ਵੀ ਪੰਜਾਬ ਪੁਲਿਸ ਆ ਜਿਹੜੀ ਇਹ ਕੰਮ ਵਧੀਆ ਕਰੂਗੀ?
ਆਸ ਸਾਨੂੰ ਸੀ ਜੀ ਪੂਰੀ ਵੀ ਮਤਲਬ ਜਿਸ ਤਰ੍ਹਾਂ ਲੱਗੇ ਤੇ ਕੱਲ੍ਹ ਦੇ ਵੀ ਸਾਨੂੰ ਪੂਰੀ ਆਸ ਸੀ ਵੀ ਬਹੁਤ ਮਿਹਨਤ ਨਾਲ ਲੱਗਿਆ ਵੀ ਸਾਡਾ ਸਫਲਤਾ ਮਿਲੂ।
ਕੀ ਹੋਰ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ? ਕੀ ਮੈਸੇਜ ਗਿਆ ਜੀ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਨੇ, ਉਹ ਤੁਸੀਂ ਦੇਰੀ ਵੀ ਹੋਈ ਕਿਸੇ ਪ੍ਰਕਾਰ ਦੀ ਸਮਝਦੇ ਹੋ ਜੀ?
ਨਹੀਂ, ਦੇਰੀ ਕੋਈ ਹੋਈ ਨਹੀਂ ਜੀ, ਜਦੀ ਪੁਲਿਸ ਨੇ ਆਪਣਾ ਕੰਮ ਸ਼ੁਰੂ ਕਰਤਾ ਤੇ ਕੱਲ੍ਹ ਦੀ ਲੱਗੀ ਹੋਈ ਹੈ ਪੁਲਿਸ ਜੀ। ਤੇ ਮੈਸੇਜ ਇਹੀ ਜਾਊਗਾ ਜੀ, ਜੇ ਮਤਲਬ ਕੋਈ ਇਹੋ ਜਿਹਾ ਬੰਦਾ ਕੰਮ ਕਰਦਾ ਤਾਂ ਹੁਣ ਮਤਲਬ ਸਖਤੀ ਨਾਲ ਬਹੁਤ ਪ੍ਰਸ਼ਾਸਨ ਕੰਮ ਕਰ ਰਿਹਾ ਤੇ ਉਹਨਾਂ ਨੂੰ ਆਪਣਾ ਮਤਲਬ ਪਾਸੇ ਹਟਣਾ ਪਊਗਾ ਜੀ।
ਬਜ਼ੁਰਗੋ, ਬੜੀ ਵੱਡੀ ਗੱਲ ਹੈ ਇੱਕ ਬੱਚੇ ਦਾ ਘਰੋਂ ਅਗਵਾ ਹੋ ਜਾਣਾ ਇਸ ਤਰ੍ਹਾਂ, ਫਿਰ ਰਾਤ ਤੁਸੀਂ ਤਾਂ ਬਹੁਤ ਔਖੀ
ਰਾਤ ਅਸੀਂ ਸੁੱਤੇ ਨਹੀਂ ਜੀ,
ਨੀਂਦ ਕਿੱਥੇ ਆਉਂਦੀ ਹੈ?
ਕਿਡਨੈਪਰਾਂ ਨੇ ਕੋਈ ਡਿਮਾਂਡ ਵਗੈਰਾ ਵੀ ਕੀਤੀ ਸੀ ਤੁਹਾਡੇ ਤੋਂ?
ਡਿਮਾਂਡ ਕੀਤੀ ਹੈ ਜੀ ਅੱਜ।
ਉਹਦੇ ਬਾਰੇ ਵੀ ਦੱਸੋ ਜੀ, ਕੀ ਗੱਲਬਾਤ ਹੋਈ
ਗੱਲ ਉਹ ਜੀ, ਪਹਿਲਾਂ ਤਾਂ ਮਤਲਬ ਅੱਜ ਸਵੇਰੇ ਫੋਨ ਆਇਆ ਸੀ ਤੇ ਸਾਡੀ ਬੱਚੇ ਨਾਲ ਵੀ ਗੱਲ ਕਰਾਤੀ ਸੀ, ਕਹਿੰਦੇ ਬੱਚਾ ਤੁਹਾਡਾ ਸਹੀ ਸਲਾਮਤ ਆ ਤੇ ਅਸੀਂ ਤੁਹਾਨੂੰ ਬਾਅਦ ਚ ਕਾਲ ਕਰਾਂਗੇ, ਜੋ ਕੁਛ ਵੀ ਗੱਲ ਹੋਊਗੀ ਬੱਚੇ ਨਾਲ ਤੁਸੀਂ ਸਾਡੀ ਗੱਲ ਵੀ ਕਰਾਤੀ। ਤੇ ਫੇਰ ਕਹਿੰਦੇ ਵੀ ਪੁਲਿਸ ਨੂੰ ਤੁਸੀਂ ਰੋਕੋ, ਵੀ ਪੁਲਿਸ ਬਹੁਤ ਪਿੱਛਾ ਕਰ ਰਹੀ ਹੈ ਸਾਡਾ ਤੇ ਜੇ ਨਹੀਂ ਰੋਕੋਗੇ ਤਾਂ ਤੁਹਾਡੇ ਬੱਚੇ ਦਾ ਨੁਕਸਾਨ ਹੋ ਸਕਦਾ। ਤੇ ਚਲੋ ਅਸੀਂ ਵੀ ਕਿਹਾ ਜੀ ਰੋਕ ਲਿਆ ਜਾਵੇ, ਸਾਨੂੰ ਵੀ ਡਰ ਸੀ ਵੀ ਬੱਚਾ ਕਿਤੇ ਮਤਲਬ ਨੁਕਸਾਨ ਨਾ ਹੋ ਜਾਵੇ ਬੱਚੇ ਦਾ। ਅਸੀਂ ਵੀ ਕਿਹਾ ਬਈ ਪੁਲਿਸ ਨੂੰ ਜੀ ਬੰਦ ਕਰ ਦਿਓ ਕੰਮ ਸਾਡਾ, ਇਸ ਲੋਟ ਬੱਚੇ ਦਾ ਨੁਕਸਾਨ ਨਾ ਹੋ ਜਾਵੇ।
ਜਦੋਂ ਕਿਡਨੈਪਰ ਤੁਹਾਡੇ ਘਰੇ ਪਹੁੰਚੇ ਤੇ ਉਦੋਂ ਬੱਚਾ ਖੇਡ ਰਿਹਾ ਸੀ ਘਰ ਦੇ ਵਿੱਚ ਜੀ?
ਹਾਂਜੀ ਹਾਂਜੀ, ਇੱਥੇ ਹੀ ਖੇਡ ਰਿਹਾ ਸੀ ਬਸ ਆਹ ਸ਼ਟਰ ਕੋਲ ਜੀ।
ਉਹਦੇ ਬਾਰੇ ਵੀ ਦੱਸੋ ਜੀ ਥੋੜਾ, ਕਿਵੇਂ ਕਿਵੇਂ ਹੋਇਆ ਸੀ?
ਫਿਰ ਤੁਸੀਂ ਕਿੱਥੇ ਕਿੱਥੇ ਤੱਕ ਪਿੱਛਾ ਕੀਤਾ ਜੀ ਉਹਨਾਂ ਦਾ?
ਅਸੀਂ ਜੀ ਉਹਨਾਂ ਦਾ ਮਲੇਰਕੋਟਲੇ ਜਿਹੜੀ ਖੰਨਾ ਰੋਡ ਆ, ਡਰੇਨ ਜਾ ਕੇ ਉੱਥੇ ਤੱਕ ਪਿੱਛਾ ਕੀਤਾ।
ਦੇਖਣ ਦੇ ਵਿੱਚ ਆਇਆ ਸੀ ਕਿ ਮੰਜੇ ਦੇ ਉੱਤੇ ਤੁਹਾਡੇ ਮਿਰਚਾਂ ਵੀ ਸੀ, ਕੀ ਕਿਡਨੈਪਰ ਲੈ ਕੇ ਆਏ ਸੀ?
ਹਾਂਜੀ, ਉਹੀ ਲੈ ਕੇ ਆਏ ਨੇ ਇੱਥੇ, ਉਹਨਾਂ ਦੀ ਡੁੱਲੀਆਂ ਨੇ, ਇੱਕ ਚਾਕੂ ਵੀ ਡਿੱਗਿਆ ਜੀ।
ਤੇ ਲਾਸਟ ਵਿੱਚ ਕੀ ਮੈਸੇਜ, ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਲਾਸਟ ਵਿੱਚ ਪੰਜਾਬ ਪੁਲਿਸ ਬਾਰੇ?
ਹੋਰ ਮੈਸੇਜ ਜੀ, ਅਸੀਂ ਤਾਂ ਮਤਲਬ ਪੰਜਾਬ ਪੁਲਿਸ ਦੇ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਡਾ ਬੱਚਾ ਸਹੀ ਸਲਾਮਤ ਬਹੁਤ ਮਿਹਨਤ ਨਾਲ ਮਤਲਬ ਸਾਡੇ ਘਰ ਪਹੁੰਚਾ।
ਸਭ ਤੋਂ ਪਹਿਲਾਂ ਜਿਹੜੀ ਅੱਤ ਮਾੜੀ ਘਟਨਾ, ਜਿਹੜੇ ਕਿਡਨੈਪਰ ਨੇ ਇੰਨੇ ਫੁੱਲਾਂ ਵਰਗੇ ਬੱਚੇ ਨੂੰ ਲੈ ਕੇ ਗਏ ਤੇ ਉਸ ਦੇ ਫੈਮਿਲੀ ਦਾ, ਰਿਸ਼ਤੇਦਾਰਾਂ ਦਾ, ਬੱਚਿਆਂ ਦਾ, ਪੂਰੇ ਪੰਜਾਬ ਦੀ ਸਾਰੀ ਸੰਗਤ ਦਾ, ਜਨਤਾ ਦਾ ਦਿਲ ਦੁਖਾਇਆ, ਉਹਦਾ ਮਤਲਬ ਬਹੁਤ ਜ਼ਿਆਦਾ ਸਦਮੇ ਵਾਲੀ ਗੱਲ ਸੀ। ਦੂਜੀ, ਮੈਂ ਵਿਸ਼ੇਸ਼ ਤੌਰ ਤੇ ਸਾਡੀ ਪੰਜਾਬ ਪੁਲਿਸ, ਸਾਡੇ ਡੀਜੀਪੀ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਐਸਐਸਪੀ ਖੰਨਾ ਜੋਤੀ ਜਾਦਵ ਜੀ, ਐਸਐਸਪੀ ਗਗਨ ਜੀ, ਜਿਨ੍ਹਾਂ ਨੇ ਸਾਰੀ ਰਾਤ ਇੱਕ ਪਲ ਵੀ ਸੌਂ ਕੇ ਨਹੀਂ ਵੇਖਿਆ। ਮੇਰੇ ਨਾਲ ਟੱਚ ਸੀਗੇ ਤੇ ਜਦੋਂ ਮੈਂ ਚੰਡੀਗੜ੍ਹ ਤੋਂ ਆ ਰਿਹਾ ਸੀ, ਇਹ ਖਬਰ ਮੈਨੂੰ ਕਰੀਬ ਜਰਗ ਪਿੰਡ ਦੇ ਨੇੜੇ ਮਿਲੀ। ਰਤਨਪਾਲ ਨੇ ਮੈਨੂੰ ਫੋਨ ਕੀਤਾ, ਉਸੇ ਮਿੰਟ ਮੈਂ ਐਸਐਸਪੀ ਖੰਨਾ, ਐਸਐਸਪੀ ਮਲੇਰਕੋਟਲਾ ਨੂੰ ਕੀਤਾ, ਕਿਉਂਕਿ ਇੱਥੋਂ ਬੱਚੇ ਨੂੰ ਲੈ ਕੇ ਉਹ ਕਰੀਬ ਰਾੜਵਾ ਨਗਰ ਆ ਇੱਕ ਸਾਡੇ ਲਵੇ ਇੱਥੋਂ ਹੀ, ਉੱਥੇ ਨੂੰ ਗਏ। ਉਹਨਾਂ ਨਾਲ ਛੋਟੇ ਬੱਚੇ ਦੇ ਮਗਰ ਗਏ, ਉਸ ਤੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਲੱਗਿਆ। ਤੇ ਮੈਨੂੰ ਇਹ ਯਾਦ ਆ ਵੀ ਜਦੋਂ ਮੈਂ ਫੋਨ ਗਗਨ ਜੀ ਨੂੰ ਕਰਿਆ ਤਾਂ ਉਹ ਐਟ ਏ ਟਾਈਮ ਬਸ ਫੋਨ ਵੀ ਵਿੱਚੇ ਛੱਡ ਕੇ ਉਹਨਾਂ ਨੇ ਤੁਰੰਤ ਕਾਰਵਾਈ ਸਟਾਰਟ ਕੀਤੀ, ਫੋਰਸਾਂ ਲਾਈਆਂ, ਐਸਐਸਪੀ ਖੰਨਾ ਨੇ ਸਾਰੀਆਂ ਫੋਰਸਾਂ ਲਾਈਆਂ ਤੇ ਅੱਗੇ ਉਹ ਅਗਲੇ ਆਲਾ ਅਫਸਰਾਂ ਨਾਲ ਉਹਨਾਂ ਨੇ ਵੀ ਗੱਲ ਕੀਤੀ ਤੇ 24 ਘੰਟੇ ਦੇ ਅੰਦਰ ਅੰਦਰ ਜਿਹੜੀ ਸਾਡੇ ਬੱਚੇ ਨੂੰ ਸਾਨੂੰ ਮੋੜ ਦਿੱਤਾ। ਅਸੀਂ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ। ਸਾਡੇ ਕੋਲ ਸ਼ਬਦ ਨਹੀਂ ਵੀ ਅਸੀਂ ਕਿੰਨਾ ਸ਼ਬਦਾਂ ਦੇ ਨਾਲ ਉਹਨਾਂ ਅਫਸਰਾਂ ਦਾ ਧੰਨਵਾਦ ਕਰ ਸਕੀਏ, ਜਿਨ੍ਹਾਂ ਨੇ ਇੱਕ ਮਾਂ ਨੂੰ ਪੁੱਤ ਮੋੜਿਆ, ਇੱਕ ਪਿੰਡ ਨੂੰ, ਇੱਕ ਪੰਜਾਬੀਆਂ ਨੂੰ ਇੱਕ ਬੱਚਾ ਮੋੜਿਆ ਜਿਹੜਾ ਕਿ ਹੱਸਦਾ ਖੇਡਦਾ ਸੀ।
ਇਸ ਮੈਟਰ ਦੇ ਨਾਲ ਸੰਬੰਧਿਤ ਹੋਰ ਕਿਹੜੀ ਜਾਣਕਾਰੀ ਹੈ ਜੀ? ਪਤਾ ਲੱਗਿਆ ਐਨਕਾਊਂਟਰ ਵੀ ਕੀਤਾ ਗਿਆ ਜੀ?
ਇਹ ਜਾਣਕਾਰੀ ਹਜੇ ਪੁਲਿਸ ਨੇ ਪੂਰਨ ਤੌਰ ਤੇ ਉਹ ਅਫਸਰਾਂ ਨੂੰ ਪਤਾ, ਉਹਨਾਂ ਬਾਰੇ ਮੇਰੇ ਕੋਲੇ ਪੂਰੀ ਇਨਫੋਰਮੇਸ਼ਨ ਨਹੀਂ। ਉਹ ਸਾਨੂੰ ਦੱਸਣਗੇ, ਮੀਡੀਆ ਨੂੰ ਦੱਸਣਗੇ। ਥੋੜੇ ਟਾਈਮ ਦੇ ਵਿੱਚ ਉਹ ਸ਼ਾਇਦ ਮੀਡੀਆ ਦੇ ਰੂਬਰੂ ਹੋਣ ਵਾਲੇ ਨੇ ਤੇ ਅਸਲੀ ਜਿਹੜੀ ਸਾਰੇ ਦੀ ਆਪਰੇਸ਼ਨ ਕੀਤਾ ਉਹ ਤਾਂ ਆਲਾ ਅਫਸਰਾਂ ਨੂੰ ਪਤਾ ਹੁੰਦਾ, ਉਹੀ ਦੱਸ ਸਕਦੇ ਨੇ।